ਜਿਹੜੀਆਂ ਲੜੀਆਂ ਜਿਹੀਆਂ ਨੇ ਲਮਕਾਈਆਂ ਹੁੰਦੀਆਂ ਹਨਾ, ਬੜੀਆਂ ਸੋਹਣੀਆਂ ਲੱਗਦੀਆਂ ਵਾ।
ਹੂੰ ਹੂੰ ਠੀਕ।
ਹੂੰ
ਲੜੀਆਂ।
ਉਹ ਜਿਹੜੇ ਫੁੱਲ ਜੇ ਤੇ ਉਹਨਾਂ ਨੇ ਮੋਤੀ ਜੇ ਪਰੋ ਪਰੋ ਕੇ ਬਣਾਈਆਂ ਨੇ।
ਅੱਛਾ ਅੱਛਾ, ਉਹ ਉਤਰੇ ਮੈਂ ਕਰਿਆ ਉਹ ਲਾਈਟਾਂ ਵਾਲੀਆਂ।
ਹਾਂ, ਆਏ ਨਹੀਂ ਨਹੀਂ, ਲਾਈਟਾਂ ਵਾਲੀਆਂ ਨੇ।
ਉਹ ਜਿਹੜੀ ਠੀਕ ਆ।
ਆ ਕਿਹੜੀਆਂ?
ਉਹ ਉਹ ਸ਼ਾਇਦ ਉਦਾਂ ਹੀ ਉਹਨਾਂ ਲਾ।
ਉਹ ਨਹੀਂ, ਇਹ ਉਹਨਾਂ ਨੇ ਉੱਦਾਂ ਲਾਈਆਂ ਤਾਂ ਆਉਣੀਆਂ ਇੱਥੇ, ਮੈਂ ਤੁਹਾਨੂੰ ਵਿਖਾਵਾਂਗੀ। ਜਿੱਦਾਂ ਫੁੱਲਾਂ ਜਿਹੀਆਂ ਨੇ ਤੁਹਾਨੂੰ ਲੜੀਆਂ ਲਮਕਾਈਆਂ ਹੁੰਦੀਆਂ।
ਆਹ ਮੈਨੂੰ ਲੱਗੀ ਸਮਝ ਨਾਲ ਮੋਤੀ ਦਾ।
ਆਹ ਵੇਖੋ, ਆ ਆ ਆ ਆ ਆ ਆ ਵੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ।
ਅੱਛਾ, ਹਾਂ।
ਆਹ ਵੇਖੋ ਕਿੰਨੀਆਂ ਵਧੀਆ ਵਧੀਆ ਹੈ। ਸਾਰੇ ਘਰ ਨੂੰ ਇਦਾਂ ਸਜਾਇਆ ਹੋਏ ਕਿੰਨਾ ਵਧੀਆ ਲੱਗੇ ਹਨਾ।
ਕਿੰਨੀ ਆ ਨਾ ਅੱਗੇ ਵੀ ਇੱਕ ਪਾਸੇ।
ਹੂੰ ਟ੍ਰੈਫਿਕ ਵੇਖੋ ਕਿੰਨਾ ਵਾ। ਮੈਂ ਵੈਸੇ ਸੋਚਿਆ ਸੀ ਵੀ ਐਤਕੀ ਆਪਾਂ ਨਾ ਸੋਹਣਾ ਜਿਹਾ ਸਜਾਵਾਂਗੇ ਫੁੱਲ ਫੁੱਲ ਲਾ ਕੇ।
ਹੂੰ ਹੂੰ
ਨਹੀਂ, ਹੁਣ ਵੀ ਸਜਾਵਾਂਗੇ, ਜਿੰਨੇ ਜਿੰਨਾ ਕੁ ਜੋਗਾ ਹੋਊਗਾ ਓਨਾ ਕੁ ਕਰਾਂਗੇ।
ਆਹੋ।
ਚੱਲ ਫੁੱਲ ਫੁੱਲ ਨਹੀਂ ਲਾਵਾਂਗੇ, ਉਦਾਂ ਹੈਗੀ ਜਿਹੜੀ ਮਾੜੀ ਮੋਟੀ ਡੈਕੋਰੇਸ਼ਨ ਉਹ ਕਰਾਂਗੇ। ਵੇਖ ਵੇਖ ਲਓ Diwali ਤੇ ਕਿੰਨੀਆਂ ਆਫਰਾਂ ਲੱਗਦੀਆਂ ਵਾ ਹਨਾ।
ਹੂੰ ਸਹੀ ਗੱਲ।
ਆਹ ਵੀ ਮਾਰਟ ਇੱਚ ਨਹੀਂ ਆਏ ਯਾਰ ਕਦੇ, ਇਹ 'ਚ ਆਉਣਾ ਜੇ ਹੁਣ।
ਹੂੰ
ਇਹ ਰਹਿ ਗਿਆ ਵਿਚਾਰਾ। ਇਹ ਕਹਿੰਦਾ ਆ ਆ ਵੇਖ ਕਿੰਨੀਆਂ ਸੋਹਣੀਆਂ ਸੋਹਣੀਆਂ ਲਾਈਆਂ ਇਹਨਾਂ ਨੇ।
ਇਹ ਵੀ ਮਾਰਟ ਹੈ।
ਹੂੰ ਘਰ ਦੀ ਸਜਾਵਟ ਵਾਸਤੇ ਇਹਦੇ ਕਲਰ ਕੁਲਰ ਹੋਇਆ ਹੋਈ ਤੇ ਫੇਰ ਲੱਗੀਆਂ ਹੋਣ। ਇੱਧਰ ਵੇਖੋ ਕਿੰਨੀਆਂ ਸੋਹਣੀਆਂ, ਤੇ ਫਿਰ ਕਿੰਨਾ ਸੋਹਣਾ ਲੱਗਦਾ ਵਾ, ਫਿਰ ਜ਼ਿਆਦਾ ਵਧੀਆ ਲੱਗਦੀ ਇਹ ਚੀਜ਼ ਲੱਗੀ ਵੀ, ਫਿਰ ਲੁੱਕ ਜੀ ਉੱਭਰ ਕੇ ਆਉਂਦੀ ਨਾ।
ਹੂੰ ਹੂੰ ਹੂੰ
ਹਲੇ ਆਪਾਂ ਵੀ ਦੀਵੇ ਦੂਵੇ ਲੈਣੇ ਨੇ,
ਹੂੰ ਕੱਲ ਨੂੰ ਲੈ ਲਾਂਗੇ।
ਕੱਲ ਨੂੰ ਜਾਂਦੇ ਆ।
ਹੂੰ
ਹੂੰ
ਪੰਜ ਚਾਰ ਘੰਟੇ ਭਿੱਜ ਗਏ ਬੜੇ ਆ।
ਹਾਂ ਹਾਂ, ਰਾਤ ਨੂੰ ਹੀ ਜਗਾਉਣੇ ਆ। ਐਰ ਕੀ ਦੋ ਦੀਵਾਲੀਆਂ ਵੀ ਕਹਿੰਦੇ ਦੋ, ਸਮਝ ਸਮਝ ਹੀ ਨਹੀਂ ਲੱਗਣ ਦੀ।
ਹੂੰ
ਆਪਣੇ ਹਿਸਾਬ ਨਾਲ ਜਿਹੜੀ ਜਿਹਨੇ ਮਨਾਉਣੀ ਮਨਾ ਲੇ ਹਨਾ।
ਆਹੋ, ਦੋਵੇਂ ਮਨਾ ਲੇ ਬੰਦਾ,
ਆਹੋ, ਇਹ ਵੀ ਗੱਲ ਸਹੀ ਹੈ।
ਕੋਈ ਵੀ ਨਾ ਨਾਰਾਜ਼ ਹੋਵੇ।
ਦੀਵਾਲੀਆਂ
ਆਹੋ
ਦੋਵੇਂ ਦੀਵਾਲੀਆਂ ਹੀ ਮਨਾ ਲਈਏ ਤੇ ਨਾਰਾਜ਼ ਨਾ ਹੋਣ।
ਆਹੋ।
ਮੈਨੂੰ ਤਾਂ ਸਮਾਨ ਹੀ ਬੜਾ ਸੋਹਣਾ ਲੱਗੀ ਜਾਂਦਾ ਡੈਕੋਰੇਸ਼ਨ ਦਾ।
ਹੂੰ ਚੱਲ ਵਧੀਆ ਲੱਗਣ ਡਿਆ ਤੇ
ਹਮ
ਲੈ। ਆਹ ਕੀ ਕਰਨ ਡਿਆ ਏ
ਆਪਾਂ ਲੈਣਾ, ਆਪਾਂ ਵੀ ਸਮਾਨ ਲੈਣਾ ਵਾ ਘਰ ਵਾਸਤੇ।
ਅੱਜ?
ਅੱਜ ਹੀ ਲੈ ਲਾਂਗੇ ਫਿਰ, ਫੇਰ ਕਿੱਦਣ ਲਵਾਂਗੇ?
ਹੂੰ ਆਹ ਤੇ ਲੈ ਲਿਓ ਜੋ ਜੋ ਲੈਣਾ ਹੈ।
ਨਾਲੇ ਨਾਲੇ ਸਾਰਿਆਂ ਲਈ ਗਿਫਟ ਲੈ ਲਾਂਗੇ, ਨਾਲੇ ਆਪਾਂ ਆਪਣੇ ਲਈ ਵੀ ਲੈ ਲਾਂਗੇ ਹਨਾ।
ਆਹੋ।
ਵਾ- ਖੁਸ਼ੀ ਜੀ ਹੁੰਦੀ ਆ, ਨਾਲੇ ਹੁੰਦਾ ਵਾ ਕਿ ਹਾਂ ਕਿ ਸਾਡੇ Team Members ਸੀ ਹਨਾ, ਇੰਨਾ ਚਿਰ ਅਸੀਂ ਕੰਮ ਕੀਤਾ, ਸਾਨੂੰ ਸਾ- ਜਿਨ੍ਹਾਂ ਨਾਲ ਅਸੀਂ ਕੰਮ ਕਰਦੇ ਉਹਨਾਂ ਵੱਲੋਂ ਸਾਨੂੰ ਗਿਫਟ ਮਿਲੇ ਆ।
ਹੂੰ
ਜਿੱਦਾਂ ਮੰਨ ਲਓ ਅਸੀਂ ਕਿਤੇ ਉੱਦਾਂ ਵੀ ਹਨਾ ਕੰਮ ਕਰੀਏ ਤੇ ਸਾਨੂੰ ਮਿਲਦੀ ਚੀਜ਼ ਕਿੰਨੀ ਖੁਸ਼ੀ ਜਿਹੀ ਹੁੰਦੀ ਆ।
ਹੂੰ ਹੂੰ
ਫਿਰ ਅਸੀਂ ਕਿਹਾ ਚਲੋ ਕੋਈ ਗੱਲ ਨਹੀਂ ਹਨਾ, ਗਿਫਟ ਵੀ ਲੈ ਹੀ ਲੈਂਦੇ ਆ, ਥੋੜਾ ਜਿਹਾ ਹਨਾ ਯਾਦਗਿਰੀ ਜਿਹੀ ਹੋ ਜਾਂਦੀ ਕਿ ਸਾਨੂੰ ਆਹ ਗਿਫਟ ਮਿਲਿਆ ਸੀ ਇਸ Diwali ਤੇ, ਸਾਨੂੰ ਆਹ ਮਿਲਿਆ ਤੇ ਐ ਤੇ ਆਹ ਮਿਲਿਆ ਸੀ।
ਤਾਂ ਹੂੰ।
ਕਿੰਨੇ ਉਹਨਾਂ ਨੇ ਲਾਏ ਆ ਸੌਫਟ ਟੋਇਜ਼।
ਜੀ।
ਸਿੱਧੇ ਕਰ ਲੈਣੇ, ਸੱਚ ਮੈਨੂੰ ਚੇਤਾ ਆ ਗਈ।
ਹੂੰ।
ਆਪਾਂ ਇੱਧਰ ਨੂੰ ਕੀ ਕਰਨ ਜਾਣਾ ਬਾਜ਼ਾਰ ਨੂੰ?
ਆਹੋ।
ਮੈਂ ਉਦਣ ਡਿਆ ਹਾਂ ਵੀ ਅੱਗੇ ਸਾਨੂੰ ਨਾ ਜਿੱਦਾਂ ਗੁਰਦਾਸਪੁਰ ਦਾ ਕੁਝ ਨਹੀਂ ਪਤਾ ਹੁੰਦਾ, ਹੁਣ ਇੱਥੋਂ ਦੀ ਕੋਈ ਕੋਈ ਗਲੀ ਰਹਿ ਗਈ ਹੋਣੀ ਹੈ ਹੁਣ ਜਿਹੜੀਆਂ ਨਹੀਂ ਪਤਾ।
ਹੂੰ। ਹੂੰ। ਓਹੋ, ਕਿੰਨਾ ਵੱਡਾ ਖੱਡਾ ਵਾ।
ਇੱਥੇ ਵੇਲਾ ਸਾਰਾ ਪਤਾ ਵੀ ਕਿੱਧਰ ਨੂੰ ਕੀ ਹੈ, ਕਿਹੜਾ ਕਿੱਧਰ ਨੂੰ ਹੈ।
ਹਾਂ। ਹੂੰ। ਏਦਾਂ ਹੀ ਆ ਫਿਰ, ਜਦੋਂ ਆਉਣ ਜਾਣ ਲੱਗ ਪਏ ਫਿਰ ਪਤਾ ਲੱਗ ਹੀ ਜਾਂਦਾ।
ਹੂੰ, ਇੱਧਰ ਨੂੰ ਇੱਕ ਵਾਰੀ ਮੰਮੀ ਨੂੰ ਲੈ ਕੇ ਆਏ ਹਾਂ, ਨਾਲ ਇੰਦਰ ਦੀ ਵਹੁਟੀ ਸੀ, ਉਹ ਇੱਧਰ ਹਸਪੀਟਲ ਉੱਥੇ ਵੀ ਲਿਆਂਦਾ ਸੀ।
ਹਾਂ। ਅੱਛਾ। ਅੱਛਾ ਅੱਛਾ, ਠੀਕ ਠੀਕ ਆ।
ਉਦੋਂ ਹੀ ਇੱਧਰ ਨਾਲ ਪੁੱਛ ਪੁੱਛ ਹਿਸਾਬ ਨਾਲ ਪੁੱਛਿਆ ਚੱਲ ਕੀ ਸੀ, ਉਹਨਾਂ ਨੂੰ ਪਤਾ ਸੀ ਵੀ ਉੱਦਾਂ ਜੇ ਆਉਣਾ ਹੁੰਦਾ ਤੇ ਪੁੱਛ ਪੁੱਛ ਕੇ ਆਉਣਾ ਸੀ।
ਆਹੋ। ਹੂੰ। ਫਿਰ ਜਦੋਂ ਜਿਹੜੇ ਨਵੇਂ ਰੂਟ ਤੇ ਆਉਣਾ ਹੋਏ ਫਿਰ ਉਹ ਪੁੱਛ ਪੁੱਛ ਹੀ ਆਉਣਾ ਹੁੰਦਾ ਵਾ।
ਹੂੰ, ਸਹੀ ਗੱਲ ਆ। ਨਹੀਂ ਕੁਝ ਲੱਭਣ ਡਿਆ।
ਮੈਂ ਤੁਹਾਨੂੰ ਕਿਹਾ ਟੋਕਰੀ ਦੇ ਦੇ। ਟੋਕਰੀ ਲੈ ਆਉਂਦੇ ਆਪਾਂ। ਹਾਂ, ਕੀ ਹੋਇਆ?
ਕੀ ਥੱਲੇ?
ਸਹੀ ਕਰਿਓ।
ਅੱਛਾ, ਲੜਾਈ ਹੋ ਗਈ ਇੱਧਰ। ਹੈਂ,
ਮਾਸਾ ਤਾਂ ਕਿਉਂ ਹੋ ਗਈ ਹੈ?
ਠਾਰ ਠਾਰ ਤੇ ਟੋਟੇ ਹੋ ਜਾਣੀ ਆਪ।
ਕਿੱਥਾਂ? ਚੱਲ ਨਾ ਦੱਸ, ਨਹੀਂ ਦੱਸਣਾ। ਠੀਕ ਆ। ਓਏ ਹੂੰ,
ਤੁਸੀਂ ਹੁਣ ਠੀਕ ਹੋਏ ਤੇ ਸਾਨੂੰ ਆਪੋ ਤਾਂ ਪੈ ਗਈ, ਤੁਸੀਂ ਸਾਨੂੰ ਭਜਾਤਾ ਵੀ ਹੈ।
ਲੈ ਤੂੰ ਇੱਥੇ ਉਹ ਇਹ ਹੈਂਡਲ ਹੀ ਹੁਣ ਇਹ ਠੀਕ ਹੀ।
ਹਾਂ। ਅਗਮ ਲਈ। ਹਾਂ, ਲੈਨੇ ਆ। ਹਾਂ, ਵੈਸੇ ਸੋਹਣਾ ਨਹੀਂ ਲੋਰ ਲੋਰ ਵੈਸੇ ਟ੍ਰੈਂਡ ਵੀ ਹੈਗੀ ਹੈ, ਪਰ ਆ ਜ਼ਿਆਦਾ।
ਹੂੰ, ਤੂੰ ਕੀ ਕਰ ਇੱਥੇ ਠੀਕ ਆ ਨਾ? ਉੱਥੇ ਗਰਮੀ ਹੀ ਜ਼ਿਆਦਾ ਹਨਾ,
ਹਾਂ,
ਉੱਥੇ ਤਾਂ ਇਉਂ ਜਿੱਦਾਂ ਫੜ ਫੜ ਕੇ ਅੰਦਰ ਦਿੱਤੇ ਹੁੰਦੇ ਨੇ।
ਸਹੀ ਗੱਲ ਆ। ਸਕਰਟ ਲੈ ਲਈ ਇਹਨਾਂ ਨੂੰ ਹੀ ਸੋਹਣੀਆਂ ਲੱਗਣ ਡੀਆਂ ਵਾ।
ਨਾ ਚੱਲੀਏ ਫਿਰ ਓਏ ਅਗਮ, ਪਿੰਡ ਜਾ ਹੁਣ ਜਾਣਾ ਕਿ ਸਵੇਰੇ? ਪਿੰਡ ਮੈਂ ਕਿਹਾ ਹੁਣ ਜਾਣਾ ਕਿ
ਬੀਬੀ ਨੇ ਕਿਹਾ ਵਾ ਉਹ ਕੀ ਮੈਂ ਨਾ।
ਆਂਦੇ ਕੱਲ ਨੂੰ ਚੱਲ ਜਿਓ।
ਹਾਏ ਹਾਏ, ਕਿਉਂ ਮੈਂ ਬੀਬੀ ਨੇ ਕਿਹਾ ਉਹ ਉਹਨੇ ਉਹ ਰਹਿ ਗਿਆ ਸਾਈਡ ਚ ਗੱਲਾਂ।
ਹੂੰ, ਚੱਲ ਵੇਖ ਲੈਨੇ ਆ ਵੀ।
ਉਹ ਉਹ ਬੀਬੀ ਨੂੰ ਪਤਾ ਵਾ।
ਚੱਲ ਨੀਚੇ, ਚੱਲ ਨੀਚੇ, ਨੀਚੇ ਜਾਂਦੀ ਕਿ ਉੱਪਰ ਹੈ? ਉਹ ਆ ਗਿਆ ਨੀਚੇ। ਲੈ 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 ਲੈ।
ਉਹ ਫੜੋ ਤੇ ਉੱਪਰ ਹੀ ਨਹੀਂ।
ਹੈ ਤੇ ਚਲੋ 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 ਚਲੋ।
ਤੁਹਾਨੂੰ ਵਿਖਾਉਂਦੀਆਂ ਸਾਰੀਆਂ ਚੀਜ਼ਾਂ। ਅਗਮ ਆਪਣੀ ਦਾਦੀ ਨੂੰ ਵਿਖਾਉਂਦਿਆ ਸਾਰੀਆਂ ਚੀਜ਼ਾਂ ਹੁਣ।
ਅੱਛਾ, ਮੈਂ
ਹੈ ਅਗਮ, ਦਾਦੀ ਨੂੰ ਵਿਖਾਉਂਦਿਆ ਵਾ।
ਹਾਂ।
ਮੰਮੀ ਕਹਿੰਦੇ ਆ ਕੀ? ਮੈਂ ਕਿਹਾ ਇਹਦੇ ਉਹ ਕਲਰ ਜਿਹੜੇ ਨੇ, ਕਹਿੰਦਾ ਮੈਂ ਉਹ ਪਾ ਕੇ ਤੇ ਰੰਗੋਲੀ ਬਣਾਉਣੀ।
ਹਾਂ।
ਕਿੰਨਾ ਸੋਹਣਾ ਬਣਨਾ, ਬੜੇ ਪਿਆਰੇ ਬਣੇ।
ਹੂੰ, ਆ ਜਮੀ ਵਿੱਚੋਂ ਨਿਕਲਨੇ ਆ, ਫਿਰ ਉਹ ਆ ਪੈਰ ਜੇ ਵੀ ਇਦਾਂ ਨਿਕਲ, ਹਾਂ ਨਿਕਲਣੀ ਆ ਚੀਜ਼।
ਇਹ ਚੀਜ਼ ਨਿਕਲਨੇ ਆ।
ਹੂੰ।
ਹਾਂ, ਆਹ ਕਲਰ ਸਾਰੇ ਆ।
ਬੜਾ ਪਿਆਰਾ ਬਣਨਾ ਹੈ। ਹਮ।
ਕਹਿੰਦਾ ਬੇਬੀ ਭੂਈ ਮੈਨੂੰ ਜਾਚ ਸਿਖਾ ਦਿਓ। ਬੇਬੀ ਭੂਈ ਤੁਹਾਨੂੰ ਤੁਸੀਂ ਕੀਤੀ ਆ ਕੋਰਸ ਕੁਰਸ ਕੋਈ?
ਆਹੋ, ਤੇ ਕਿੱਦਾਂ ਕਰੀਦਾ? ਮੈਂ ਕਿਹਾ ਕੀਤਾ ਤੇ ਨਹੀਂ ਕੋਈ ਨਹੀਂ, ਘਰ ਜਾ ਕੇ ਇੱਕ ਇੱਥੇ ਕਰ ਲਾਂਗੇ,
ਆਹੋ, ਟਰਾਈ ਕਰਕੇ ਵੇਖ ਲਿਓ।
ਆਈ ਕੀਤਾ ਹੀ ਨਹੀਂ ਇਹ ਰੰਗ ਉਹਦਾ।
ਇੱਕ ਟਰਾਈ ਮਾਰਾਂਗੇ।
ਆਹ ਪੈਨਸਲਾਂ ਦੇ ਤਾਂ ਜਾਂਦਾ ਹੀ ਰੌਲਾ ਪਾਤਾ
ਜਾਣ ਕੇ ਹੀ
ਉਹ ਨਹੀਂ
ਇੰਨੀਆਂ।
ਉਹ ਉੱਪਰ ਸਮਾਨ ਵੇਖਣ,
ਹੂੰ।
ਉਹ ਉੱਪਰ ਸਮਾਨ ਵੇਖਣ ਤੇ ਮੇਰਾ ਸਮਾਨ ਤੇ ਥੱਲੇ ਆ, ਬੱਚਿਆਂ ਦਾ ਸਮਾਨ ਤੇ ਥੱਲੇ ਆ।
ਅੱਜ ਮੇਰੇ ਕੋਲ
ਕਹਿੰਦਾ
ਅੱਛਾ।
ਪਰ ਵੈਸੇ ਇੱਕ ਦੀ ਗੱਲ ਹੈਗੀ, ਪੈਨਸਲਾਂ ਦੀਆਂ ਆਪਾਂ ਉਦੋਂ ਵੀ ਮਾਸੀ ਚੜੀਆਂ ਦੀਆਂ ਲਈਆਂ ਸੀ, ਹਾਲ ਤੱਕ ਉਦਾਂ ਦੀਆਂ ਉਦਾਂ ਹੀ ਪਈਆਂ ਵਾ।
ਹਾਂ ਹਾਂ,
ਖਰਾਬ ਨਹੀਂ ਕਰਦਾ ਚੀਜ਼।
ਇੱਕ ਪੈਨਸਲ ਖੜਦਾ ਵਾ ਸਕੂਲ ਤੇ ਜਿੰਨਾ ਚਿਰ ਤੱਕ ਉਹ ਪੂਰੀ ਖਤਮ ਨਹੀਂ ਨਾ ਹੋ ਜਾਣੀ।
ਕੋਈ ਵਧੀਆ। ਤੇ ਇੰਨਾ ਨਿੱਘਾ ਜਿਹਾ ਮੁੰਡਾ ਅੱਜ
ਆਹੋ।
ਅੱਜ ਮੰਮੀ ਨੂੰ ਪੁੱਛੋ,
ਬਾਬੇ ਦੇ ਡੇਢ ਘੰਟਾ ਮੈਂ ਥੱਕ ਗਈ, ਮੇਰਾ ਨਾ ਲੱਕ ਨਾ ਉੱਠੇ, ਇਹ ਸੇਵਾ ਕਰਨ ਚਲ ਗਈ।
ਹੂੰ। ਹੂੰ।
ਇਹ ਕਰੇ ਜਦੋਂ ਥੱਕ ਜੇ ਤੇ ਮੇਰੇ ਪੱਟ ਤੇ ਸਿਰ ਰੱਖ ਲੇ।
ਗੁਰੂ ਘਰੇ ਸੱਚੀ ਮਾਸਾ ਨਹੀਂ ਕਰਦਾ ਇਹ।
ਤੇ ਫੇਰ ਮੈਂ ਕਿਹਾ ਸੌਂ ਜਾ,
ਮੰਮੀ ਖੁਦ ਆ, ਮੰਮੀ ਕਹਿੰਦੀ ਵੀ ਕਿਤੇ ਮਾਸਾ ਨੀ ਕਾਲਾ ਪਿਆ।
ਹੂੰ।
ਮੈਂ ਕਿਹਾ ਸੌਂ ਜਾ, ਸੌਂ ਨਾ।
ਜਿੱਦਣ ਆਪਾਂ ਉਦਣ ਹੂੰ।
ਫੇਰ ਬਹਿ ਜੇ ਉੱਠ ਕੇ। ਡੇਢ ਘੰਟੇ ਬਾਅਦ ਮੈਂ ਕਿਹਾ, ਮੈਂ ਲਾ- ਅਹ ਮੈਨੂੰ ਕਹਿੰਦਾ ਦਾਦੀ ਤੂੰ ਇੱਧਰ ਧਿਆਨ ਰੱਖ, ਮੈਂ ਇੱਧਰ ਰੱਖਣਾ ਤੇ ਭੂਈ ਨੇ ਸੂਟ
ਹੂੰ।
ਤੂੰ ਨੇ ਸੂਟ ਕਿਹੜੇ ਕਲਰ ਦਾ ਪਾਇਆ ਸੀ, ਵੇਖੀ ਕਿੱਧਰੋਂ ਆਉਂਦੀ ਹੈ
ਕਿਹੜੇ ਰੰਗ ਦਾ ਪਾਇਆ? ਮੈਂ ਸੂਟ ਉਹਨੇ ਪਿੰਕ ਪਾਇਆ।
ਜਾਣ ਲੱਗਿਆ।
ਨਹੀਂ, ਉੱਥੇ
ਨਾ।
ਨਹੀਂ।
ਸੇਵਾ ਕਰਨ ਚਲ ਗਈ।
ਮੰਮੀ ਅੱਜ ਹੈਰਾਨ ਹੀ ਰਹਿ ਗਏ। ਮੰਮੀ ਕਹਿੰਦੇ ਵੀ ਮੈਂ ਇਦਾਂ ਦਾ ਨਿਆਣਾ ਨਹੀਂ ਵੇਖਿਆ ਵੀ ਗੁਰਦੁਆਰੇ ਜਾਵੇ ਕਿਤੇ ਮਾਸਾ ਨਹੀਂ।
ਡੇਢ ਪੌਣੇ ਦੋ ਘੰਟੇ ਅਸੀਂ ਦੀਵਾਨ ਹਾਲ ਚ ਬਹਿ ਗਏ
ਮੈਂ ਸੇਵਾ ਕਰਨ ਚਲ ਗਈ, ਇਹ ਬਹਿ ਗਏ।
ਅੱਛਾ।
ਤੇ ਇਹ ਮੈਂ ਤੂੰ ਭਾਂਡੇ ਦੀ ਸੇਵਾ ਕਰ ਲੈ।
ਅਗਮ ਸ਼ੋਪਨਰ ਵੀ ਹੈਗੇ ਵਿੱਚ,
ਮੁੰਡਾ ਏਦਾਂ ਬਹਿ ਗਿਆ, ਜੇ ਮੈਂ ਕਿਹਾ ਤੂੰ ਥੱਕ ਗਿਆ ਨਾ ਮੇਰੇ ਪੱਟ ਤੇ ਸਿਰ ਪੈ ਕੇ ਤੇ ਆਉਂ ਲੰਮਾ ਪੈ ਜੇ।
ਦੇਖ ਲਿਆ ਇਹ।
ਪੰਜ ਦਸ ਮਿੰਟ ਪਏ, ਫੇਰ ਬਹਿ ਕੇ ਤੇ ਆਖੇ ਨਹੀਂ, ਮੈਂ ਜੇ ਤੂੰ ਸੌਣਾ ਤੇ ਸੌਂ ਜਾ ਨਾ।
ਹੂੰ।
ਹੂੰ।
ਠੀਕ।
ਹੁਣ ਉਹਦਾ ਥੋੜਾ ਜਿਹਾ ਸਿਆਣਾ ਹੋ ਗਿਆ ਵਾ।
ਤੇ ਜਦੋਂ
ਤੇ ਮੈਂ
ਨਹੀਂ ਬਹੁਤ।
ਸ਼ੀਤਾ ਦੀਦੀ ਹੁਣਾਂ ਨਾਲ ਗਏ ਹਾਂ, ਮੈਂ ਵੇਖ ਲਓ ਡਿੱਗ ਗਈ ਹਾਂ ਚੱਕਰ ਖਾ ਕੇ, ਪਰ
ਆਹੋ।
ਆਹੋ, ਤੇ ਮੈਂ ਥੱਕ ਕੇ ਮੈਂ ਕਿਹਾ ਅਗਮ ਚੱਲ ਚੱਲੀਏ, ਭੂਈ
ਇਹਨੇ ਨਹੀਂ ਪਰਵਾਹ ਕੀਤੀ ਮਾਸਾ ਵੀ।
ਹਾਂਜੀ,
ਲੱਭ ਕੇ ਲਿਆਈ। ਫਿਰ ਅਸੀਂ ਲੰਗਰ ਹਾਲ ਚ ਗਏ, ਉੱਥੇ ਜਿੱਥੇ ਭਾਂਡੇ ਮਾਂਜੇ।
ਹੂੰ।
ਫਿਰ ਮੈਂ ਲਾ ਮੇਰੇ ਕੋਲ ਨਹੀਂ ਹੁਣ ਬੈਠਾ ਜਾਣ ਡਿਆ। ਮੈਂ ਤੂੰ ਕੱਲੀ ਆਈ, ਜਿੰਨੀ ਮਰਜ਼ੀ ਸੇਵਾ ਕਰੀ, ਅੱਜ ਮੈਂ ਹੁਣ ਥੱਕ ਗਈ ਦਾਦੀ ਪੁੱਤ।
ਹੂੰ।
ਫੇਰ ਅਸੀਂ ਆਏ।
ਉਹ ਵੀ ਵਿਖਾ ਦਈਏ ਦਾਦੀ ਨੂੰ ਦੂਜਾ ਗਿਫਟ ਵੀ, ਉਹ ਵਾਲੇ।
ਦੂਜਾ ਕਿਹੜਾ? ਹਾਂ, ਵਿਖਾਲ ਦੋ।
Diwali ਦਾ ਇੱਕ ਗਿਫਟ।
ਹੂੰ।
ਮੇਰੀਆਂ ਪੈਨਸਲਾਂ ਰਹਿ ਗਈਆਂ ਆਂਦਾ, ਮੇਰੀਆਂ ਪੈਨਸਲਾਂ ਰਹਿ ਗਈਆਂ।
ਅੱਛਾ, ਇਹ ਵੀ ਗਿਫਟ ਉਹਨਾਂ ਦੇ।
ਹਮ।
ਹੂੰ।
ਇਹਨਾਂ ਦੇ ਇੱਕੋ ਡੂੰਘਾ ਨਾਲ ਇੱਕੋ ਸੈੱਟ।
ਹਾਂ, ਇਹ ਉਹ ਆ ਇਹ ਆ ਮਿੱਠਾ ਸੈੱਟ।
ਹਾਂ, ਨਾਲ ਡੂੰਗਾ ਤੇ ਨਾਲ ਉਹ ਵੀ ਹੈਗਾ ਵਾ ਹਨਾ, ਮਿੱਠਾ ਸੈੱਟ।
ਹਮ।
ਚਲੋ ਹੋ ਜੋ ਸ਼ੁਰੂ ਹੁਣ। ਜਾ ਸਿਖਾ ਦਿਓ ਮੁੰਡੇ ਸਾਡੇ ਨੂੰ।
ਹਲੋ।
ਚੜ ਗਿਆ ਏ।
ਹੁਣ ਅਗਮ ਨੂੰ ਫੜਾਓ, ਹੁਣ ਅਗਮ ਨੂੰ।
ਉਹ ਨਹੀਂ ਵੇਖ ਫਿਰ।
ਲੈ
ਵੇਖ ਵੇਖ ਵੇਖ, ਉੱਠ ਉੱਠ ਵੇਖਣ ਦਿਆ ਵਾ।
ਅਗਮ, ਇਹਨੂੰ ਪੇਪਰ ਨੂੰ ਨਹੀਂ ਆ ਹਿਲਾਉਣਾ, ਓਕੇ? ਹੁਣ ਤੂੰ ਇਹਨੂੰ ਖੋਲ ਤੇ ਮੈਂ ਇਹਨੂੰ ਫੜਨੀ ਆ।
ਉਹਨੂੰ ਇਹਨੂੰ ਕਾਣਾ
ਐਚ ਪਾ, ਐਚ, ਐਚ ਪਾ,
ਇਹਨੂੰ ਭਾਈ ਰੱਖ ਦੇ ਹੋਰ ਇੱਕ।
ਜੇ ਕਿਹੜਾ ਕਲਰ? ਹਾਂ, ਇਹ ਚ ਬਲੂ ਕਲਰ ਪਾ ਅਗਮ, ਆ ਵਾਲਿਆਂ ਚ।
ਐਚ ਪਾ। ਸਿਰਫ ਉੱਪਰ ਵਿੱਚ ਵਿੱਚ ਹੀ ਪਾਇਓ, ਠੀਕ ਆ? ਆ ਮੇਰਾ ਪੁੱਤ, ਤੂੰ ਬਣਾ ਕੇ ਰੀਝ ਲਾ ਹੀ ਲਾ ਇੱਥੇ।
ਆਹੋ,
ਗੈਸ, ਬਸ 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 ਬਸ, ਚੁੱਕ ਲੈ, ਚੁੱਕ ਲੈ, ਚੁੱਕ ਲੈ, ਚੁੱਕ ਲੈ।
ਜ਼ਿਆਦਾ ਇਹਦੇ ਜ਼ਿਆਦਾ
ਚੁੱਕ ਲਾ ਤਾਂ ਸਿੱਧਾ ਕਰ,
ਨਹੀਂ, ਉਹ ਮੰਮੀ ਹਜੇ ਘੱਟ ਆ ਥੋੜਾ।
ਸੁੱਟ ਸੁੱਟ।
ਉਂਗਲ ਨਾਲ ਕਰ ਲੋ ਸੈੱਟ ਉਹਨੂੰ।
ਉਹ ਲੈ।
ਕੋਈ ਨਹੀਂ ਅਗਮ, ਕੋਈ ਗੱਲ ਨਹੀਂ। ਲੈ ਸਾਫ਼ ਵੀ ਕਰਨ ਲੱਗ ਪਿਆ ਨਾਲ ਹੀ।
ਕੋਈ ਗੱਲ ਨਹੀਂ।
ਓਏ,
ਬਸ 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 ਬਸ।
ਆਹ ਤੇ ਵੈਸੇ ਇੱਕ ਤੇ ਤੁਹਾਡੇ ਪੱਕੀ ਬਣੀ ਬਣੀ ਹੈ ਰੰਗੋਲੀ।
ਹਾਂ,
ਇਹ ਬਣੀ ਜੋ ਪੱਥਰ ਪਾਇਆ,
ਚੱਲ ਲੈ ਲੈ
ਹਾਂ, ਪੱਕੀ ਬਣੀ ਹੈ।
ਫਰਸ਼ ਪਾਇਆ।
ਜੇ
ਸਾਰਿਆਂ ਚ ਬਲੂ ਹੀ ਪਾ ਦੋ।
ਹਾਂ ਕਿ ਵਿੱਚ ਵੀ ਬਲੂ ਪਾ, ਪਰ ਪਾਈ ਥੋੜਾ ਥੋੜਾ, ਖਰਾਬ ਨਾ ਨਾ ਕਲਰ ਕਰ, ਮੁੜ ਕੇ ਘਰ ਜਾ ਕੇ ਵੀ ਕਰੀ।
ਆਹੋ, ਥੋੜਾ ਜਿਹਾ ਪਾਈ।
ਜਿੰਨੂੰ ਮੈਂ ਕਵਾਂਗੀ ਬਸ ਕਰ ਜਾ, ਫਿਰ ਬਸ ਕਰ ਜੀ। ਨਹੀਂ, ਇਹਨੂੰ ਲਾਉਣਾ ਹੀ ਹੈ ਪੁੱਤ।
ਉਹਨੂੰ ਸਮਝ ਨਹੀਂ ਲੱਗਣ ਕਿਹੜਾ ਕਲਰ ਕਰਨ ਲੱਗਾ ਹੁਣ।
ਲਾ। ਮੰਮਾ ਨੂੰ ਕਲਰ ਦੱਸ ਦੇ।
ਇਹ ਕਿਹੜਾ ਅਗਮ?
ਮੈਨੂੰ ਪਤਾ ਹੀ ਨਹੀਂ ਲੱਗਣ ਡਿਆ ਕਿਹੜਾ ਕਲਰ।
ਗਰੀਬ
ਗ੍ਰੀਨ
ਤੁਹਾਨੂੰ
ਕੇ ਵਰਗਾ ਗਰੀਬ।
ਸਕਾਈ।
ਸਕਾਈ ਵਰਗਾ ਗ੍ਰੀਨ। ਤੁਹਾਨੂੰ ਕਲਰਾਂ ਦਾ ਨਹੀਂ ਨਾ ਪਤਾ ਹੈਗਾ, ਅਗਮ ਨੂੰ ਸਾਰਿਆਂ ਦੇ ਨਾਂ ਪਤਾ ਜੇ, ਤੁਸੀਂ ਪੁੱਛ ਲਿਓ ਇਹਦੇ ਤੋਂ।
ਨਾ, ਅਗਮ ਨੂੰ ਸਾਰਾ। ਅਗਮ, ਸੈਂਟਰ ਚ ਪਾ। ਹਾਂ ਹਾਂ, ਘੁਮਾ ਦੇ ਇਹਨੂੰ, ਘੁਮਾ ਦੇ।
ਚੱਲ ਬਸ ਕਰ, ਬਸ ਕਰ।
ਚੱਲ ਚੁੱਕ ਲੈ ਹੁਣ, ਚੁੱਕ ਲੈ, ਚੁੱਕ ਲੈ ਇਹਨੂੰ। ਤੂੰ ਨਾ ਛੇੜੀ ਇਹਨੂੰ, ਮੈਂ ਆਪੇ ਕਰਨੀ ਆ।
ਨੇ ਇਹਦਾ ਹੋ ਗਿਆ ਹੁਣ, ਇਹਨੂੰ ਇਹਦਾ ਇਹਦਾ
ਹਾਂ, ਖਿਲਾਰ ਦੇਣਾ ਫਿਰ ਹੁੰਦਾ।
ਦੇਖੋ ਇਹ ਕਿੱਦਾਂ ਦਾ ਉੜਿਆ ਤੇ ਸਟਾਈਲ ਮਾਰਦਾ,
ਆਹੋ, ਅਗਮ ਤੇ ਬਹੁਤ ਸੋਹਣੇ ਸਟਾਈਲ ਮਾਰਦਾ ਵਾ, ਤੁਹਾਨੂੰ ਨਹੀਂ ਮੰਨ।
ਸਟਾਈਲ ਮਾਰਦਾ।
ਇੱਕ ਸਾਈਡ ਤੇ ਔਰੇਂਜ ਪਾਓ ਹੁਣ ਫਿਰ, ਜੇ ਕਲਰ ਕਰਨੇ ਔਰੇਂਜ ਕਲਰ ਅਗਮ ਕਰੋ ਹੁਣ।
ਹੁਣ ਅਗਮ ਆ ਲਾ। ਇੱਧਰ ਆ, ਇੱਧਰ ਆ ਜਾ ਹੁਣ।
ਤੂੰ ਵੀ ਜਿੱਥੇ ਬੈਠੀ ਤੇ ਉਰਾ ਰੱਖਣਾ ਸੀ, ਉਹ ਨੁੱਕਰੇ ਜਾ ਇੱਥੇ।
ਅਸੀਂ ਕਿ ਸਾਈਡ ਜੀ ਤੇ ਚਲ ਬਣਾ ਦਿੰਦੇ ਫਿਰ।
ਮੈਨੂੰ ਦੱਸ ਕਿਹਦੇ ਵਿੱਚ ਪਾਵਾਂ ਇਹ ਇਹ ਵਾਲਾ ਕਲਰ?
ਆ ਵਾਲੇ ਚ, ਆ ਵਾਲੇ ਚ।
ਉਹ ਵਾਲੇ ਫਲਾਵਰ ਚ ਪਾ।
ਆਹ ਕਿੰਨੇ ਬਣਾਈ ਹੈ?
ਇਹ ਬਣਾਈ ਹੈ
ਅੱਗ ਮੈਂ
ਅਗਮ ਇੱਕ ਸਕੀਮ ਮੇਰੇ ਹਿਸਾਬ ਨਾਲ ਅਗਮ ਦੀ ਏ।
ਅਗਮਦੀਪ ਨੇ।
ਬੁੜੀ ਬੁੜੀ ਮੈਂ ਬੜੀ ਬੜੀ ਸਕਿਨ ਲਗਾ ਕੇ ਮੈਂ ਸੱਚ
ਕੀ ਤੇਲ ਲਗਾ ਕੇ ਬਣਾਈ ਹੈ।
ਸਾਨੂੰ ਨਹੀਂ ਸਕੀਮ ਲਾਉਣੀ ਆਉਂਦੀ।
ਮੈਂ ਮੈਂ ਆਈ ਕੌਣ ਮੈਂ ਤੇ ਪਲੇਟ ਲਗਾ ਗਈ ਮਹਾਦੀ।
ਨਹੀਂ, ਸੋਹਣੀ ਸੋਹਣੀ ਭਾਈ, ਪਰਾਂ ਕਰੀ ਹੱਥ। ਹੂੰ, ਨਹੀਂ, ਵਧੀਆ ਬਾय।
ਬਣ ਸਕਦੀ।
ਬਣਾਈ ਤੇ ਫਿਰ।
ਕਿਹੜਾ ਜੋ ਹੈ ਪਿੱਟੂ ਜੀ
ਅੱਧਾ ਬਣਿਆ, ਮੇਰੀ ਉਂਗਲ ਦੇ ਨਾਲ ਹੀ ਚੁੱਕਿਆ ਗਿਆ।
ਹੂੰ।
ਕੀ ਲੈਣਾ ਵਾ?
ਇੱਧਰ ਕਿਹੜੇ ਲਿਖ ਲੁੱਟਿਆ
ਇੱਧਰ ਆਪਾਂ ਉਹਨਾਂ ਵਾਸਤੇ ਡੱਬੇ ਲੈਣੇ ਆ, ਆਪਣੇ Team Members ਵਾਸਤੇ ਹੈ।
ਤੇ ਪਾਕੇ ਲੈਣੇ ਆ
ਟਪਾ ਜਾਣ ਲੱਗਿਆ ਨੇ।
ਉਹ ਜਾਂਦਿਆਂ ਲਵਾਂਗੇ।
ਗੋਲੀ ਮੰਗ ਤੇਰੇ ਫਟਾਉਂਗੇ ਫਟਾਉਂਗੇ।
ਕੋਈ ਨਹੀਂ, ਲੈ ਦਾਂਗੇ, ਜਾਂਦਿਆਂ ਟਾਈਮ ਲਵਾਂਗੇ ਨਾ।
ਹੁਣ ਇਹ ਉੱਥੇ ਕਿੱਥੇ ਚਲਾਉਣੇ ਚਲਾਉਣੇ ਤੇ ਰਾਤ ਨੂੰ ਹੀ ਆ।
ਹਾਏ ਪਤਾ।
ਕੋਈ ਨਹੀਂ, ਲੈ ਲਾਂਗੇ ਜਾਣ ਲੱਗਿਆ ਬਸ, ਠੀਕ ਹੈ ਨਾ ਗੱਲ ਮੁੱਕੀ ਝਗੜਾ ਪਾਰ।
ਹਾਂ, ਚਲ ਜਾਓ ਤੁਸੀਂ ਡੱਬੇ ਲੈ ਕੇ ਆਓ, ਅਸੀਂ ਇੱਥੇ ਬਹਿ ਕੇ ਵੇਖਦੇ ਹਾਂ।
ਤਿੰਨ
ਹਾਂ, ਪਟਾਕੇ ਵੇਖਦੇ ਹਾਂ ਇੱਥੇ ਬਹਿ ਕੇ।
ਚਾਬੀ ਵਿੱਚ ਹੀ ਜੀ। ਲਾ ਬੰਦ ਕਰ।
ਲੈ ਜਾਓ ਇਹਨੂੰ ਵੀ, ਚੱਪਲ ਵੀ ਆਵੇ ਤੇਰੀ ਪਈ
ਇੱਕ ਤੇ ਮਿਲ ਗਈ ਤੀਸਰੇ ਦੀ ਗੱਲ, ਮੈਂ ਤੀਸਰੇ ਚ ਗਿਆ।
ਇੱਥੇ ਹੀ ਉਹ ਵੀ। ਹੁਣ ਲੱਭੀ ਆ।
ਚੱਲ ਆ ਜਾ।
ਐਵੇਂ ਨਾ ਲਈ ਕੋਈ ਖਾਣ ਪੀਣ ਨੂੰ ਨਾ ਕੁਛ ਲਈ ਚੰਗਾ। ਚੱਲ ਗਾਂ ਵਿਚਾਰੇ ਦੀ ਲੱਤ ਵੀ ਦੱਸੀ ਗਈ।
ਲਓ ਜੀ, ਆ ਗਏ ਨੇ Diwali ਗਿਫਟ।
ਲਓ ਜੀ, ਵੀਡੀਓ ਆਪਣੀ ਹਿਸਾਬ ਨਾਲ ਬਣ ਹੀ ਗਈ ਜੇ ਤੇ ਭਾਜੀ ਪੈ ਗਏ ਨੇ ਕਾਲੇ ਵੀ ਜਾਣਾ ਇੱਕੋ ਥੋੜਾ ਠੀਕ ਨਹੀਂ ਆ, ਤੇ ਮੈਂ ਪਹਿਲਾਂ ਆਹ ਕੰਮ ਨਿਬੇੜ ਲਈਏ। ਤੇ ਇਹਦੀ ਦੱਸਣਾ ਕੰਬਾਈਨ ਵੇਖਣ ਦੇ ਕਹਿੰਦਾ ਨਹੀਂ ਆਇਆ ਚੱਲੀਏ ਹੁਣ ਅੰਦਰ।
ਪਹਿਲਾਂ ਕਦੋਂ ਦੇ ਬੈਠੇ ਸੀ?
ਆ ਗਿਆ ਮੈਂ ਇੱਕ ਮਿੰਟ, ਬਹਿਓ ਭਾਜੀ ਦੀ।
ਆਂਟੀ ਜੀ ਨੂੰ ਵੀ ਬੁਲਾ ਲਓ।
ਹਾਂ ਹਾਂ
ਆਜੋ ਆਜੋ, ਬੈਠੋ। ਪਹਿਲਾਂ
ਉਹ ਨਹੀਂ ਪਤਾ।
ਆਜੋ ਆਜੋ। ਪਹਿਲਾਂ ਉਹਦੇ ਪਾਪਾ ਕਦੋਂ ਦੇ ਬੈਠੇ ਹੋ ਮੰਜੀ ਢਵਾ ਕੇ,
ਕੋਈ ਭੈਣ ਵੇਖਣੀ ਹੈ ਤਾਂ ਹੁਣ ਦੋਵੇਂ ਆ ਗਏ।
ਆਹੋ। ਗਿਫਟ ਦੋ ਕਹਿੰਦਾ, ਗਿਫਟ ਦੋ।
ਉਹ ਚਲੋ
ਨਹੀਂ ਪੁੱਤੀ, ਅਸੀਂ ਨਹੀਂ ਦੇਣੇ, ਬਸ ਵਿਖਾਉਣੇ ਆ ਤੇ ਮੁੜ ਕੇ ਆਪਣੀ ਗੱਡੀ 'ਚ ਰੱਖ ਲੈਣੇ ਆ।
ਤੇ ਝੋਨਾ ਤਾਂ ਵਢਾ ਕੇ ਆਓ ਦੋ ਜਣੇ।
ਝੋਨਾ ਵਢਾਏ ਆ।
ਮੈਂ ਤੇ ਸੌਂ ਲਿਆ।
ਤੁਸੀਂ ਫੁਲਕਾ ਖਾਣਾ ਵਾ? ਪਹਿਲਾਂ ਪਕਾ ਲਈਏ ਜੇ ਤੁਸੀਂ ਜਾਣਾ ਤੇ।
ਨਾ ਯਾਰ
ਜੀ ਨਹੀਂ ਕਰਨ ਡਿਆ। ਆਜੋ ਪਹਿਲਾਂ।
ਕੀ ਬਣਿਆ
ਦਾਲ
ਥੋੜਾ ਟਿਕਟ।
ਦੇ ਦਿਓ ਤੁਸੀਂ।
ਹੈ ਦੇ ਦੋ ਗਿਫਟ। ਧਿਆਨ ਨਾਲ ਆਜੋ।
ਵੇਖੀ ਪੁੱਤ ਡਿੱਗ ਨਾ ਪਇਓ।
ਕਹਿੰਦਾ ਗਿਫਟ ਦੋ।
ਆ ਜਾਓ ਦੀਦੀ ਫੇਰ।
ਲਓ ਜੀ ਗਿਫਟ ਲਓ ਜੀ, ਫੜੋ ਭਾਜੀ ਤੁਸੀਂ।
ਪਹਿਲਾਂ ਇਹਨਾਂ ਨੂੰ ਕਰ।
ਨਹੀਂ ਭਾਜੀ ਹੁਣ ਤੇ ਚਲੋ ਕੋਈ ਨੀ। ਲਓ ਜੀ ਤੁਹਾਡੀ Diwali.
ਧੰਨਵਾਦ
ਹੈਪੀ Diwali ਤੇ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਭਾਜੀ ਤੁਹਾਨੂੰ।
ਤੁਹਾਨੂੰ ਬਹੁਤ, ਤੁਹਾਨੂੰ ਸਭ ਨੂੰ ਬਹੁਤ ਬਹੁਤ।
ਤੁਹਾਨੂੰ ਵੀ ਤੇ
ਹੈਪੀ Diwali ਗਿਫਟ। ਉਹ ਆਂਦਾ ਮੈਨੂੰ ਪਹਿਲਾਂ ਗਿਫਟ ਦਿਓ।
ਚਲੋ ਦੋ ਉਹਨਾਂ ਨੂੰ।
ਗਿਫਟ
ਗਿਫਟ ਲੈਣਾ, ਗਿਫਟ ਕੀ ਲੈਣਾ ਨਾ
ਕੀ ਲੈਣਾ?
ਕੀ ਲੈਣਾ ਵਾ?
ਆ ਜਾਓ ਭਾਜੀ ਤੁਸੀਂ।
ਹਾਂ, ਬਹਿ ਜਾ ਭਾਜੀ। ਆ ਲਓ ਜੀ, ਆ ਲਓ।
ਹੋ ਜਾਓ ਭਾਬੀ ਤੁਸੀਂ ਵੀ ਲੱਗ।
Thank you.
ਹੁਣ ਇਹ ਮਾਹੌਲ ਕਰਦੇ ਆ।
Happy Diwali.
ਮੰਮਾ ਰਹਿ ਗਏ ਨੇ।
ਮੰਮਾ ਆ ਤੇ ਸਾਡਾ ਹੀ ਆ, ਇਹ ਸਾਡਾ ਹੀ ਆ।
Happy Diwali.
ਚਲੋ ਕੋਈ ਨਹੀਂ।
ਤੁਹਾਨੂੰ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ।
ਤੁਹਾਨੂੰ ਵੀ ਆਂਟੀ ਜੀ ਬਹੁਤ ਬਹੁਤ ਵਧਾਈਆਂ ਹੋਣ।
ਧੰਨਵਾਦ ਜੀ।
ਮੰਮਾ ਫੜੋ ਤੁਸੀਂ, ਹਾਂ, ਮੰਮਾ ਤੁਸੀਂ ਵੀ ਫੜੋ।
ਲਿਆਓ ਤੁਹਾਨੂੰ ਦੋ ਦਾਦੀ ਨੂੰ ਲੈ ਕੇ। Thank you, happy Diwali ਸਾਡੇ ਵੱਲੋਂ।
ਲਓ ਜੀ, ਹੈਪੀ Diwali ਤੇ ਗੁਰੂ ਰਾਮਦਾਸ ਭਾਬੀ ਜੀ ਨਵ ਤੇ ਵੀਰ ਜੀ ਪਿੰਦਰ ਨੂੰ ਤੇ ਸਾਡੇ ਸਾਰੇ ਚੈਨਲ ਨੂੰ ਵੱਧ ਤੋਂ ਵੱਧ ਹੋਰ ਤਰੱਕੀਆਂ ਬਖਸ਼ੇ ਤੇ ਸਾਰਿਆਂ ਨੂੰ ਹੀ ਹੈਪੀ Diwali.
ਪਾਜੀ ਵਲੌਗ ਬਣਾਉਣ ਗਿਆ। ਹਾਂਜੀ, ਸਾਰਿਆਂ ਨੂੰ ਬਹੁਤ ਬਹੁਤ। ਹਾਂਜੀ, ਤੇ ਵਾਹਿਗੁਰੂ ਸਾਰਿਆਂ ਦੀ Diwali ਹਨਾ ਏਦਾਂ ਹੀ ਵਧੀਆ ਵਧੀਆ ਲੈ ਕੇ ਆਉਣ।
ਹੋਰ
ਬਹੁਤ ਬਹੁਤ thank you so much ਭਾਬੀ ਜੀ ਦਾ, ਪਿੰਦਰ
ਭਾਜੀ
thank you ਦਾ ਨਹੀਂ, ਨਾ ਨਾ thank you ਕਰਨ ਦੀ ਕੋਈ ਲੋੜ ਹੀ ਨਹੀਂ ਭਾਜੀ।
ਵੀਰ ਜੀ ਦਾ।
ਹੁਣ ਆਪਾਂ ਜਿੱਦਾਂ ਮੰਨ ਲਓ ਟੀਮ ਮੈਂਬਰ ਫੈਮਿਲੀ ਵਾਂਗੂ ਆ, ਤੇ ਚਲੋ ਜਿਹੜਾ ਕੋਈ ਦਿਨ ਤਿਉਹਾਰ ਆਉਂਦਾ ਤੇ ਖੁਸ਼ੀ ਦਾ ਹਨਾ ਆਵੇ
ਹਾਂਜੀ
ਬਿਲਕੁਲ ਬਿਲਕੁਲ,
ਹਨਾ।
ਪਿਛਲੀ ਵਾਰੀ ਵੀਰ ਜੀ ਹੁਣੀ ਘਰ ਆਏ ਸੀ ਸਾਡੇ, ਦੀਦੀ ਹੁਣੀ ਘਰ ਗਏ
ਹਾਂਜੀ, ਪਿਛਲੀ ਵਾਰੀ ਘਰ ਆਏ,
ਪਿਛਲੀ ਵਾਰੀ ਐਤਕੀ ਹੁਣ ਪਤਾ ਕੀ ਗੱਲ ਸੀ, ਅਸੀਂ ਅੱਜ ਆਏ ਇੱਕ ਤੇ ਉੱਧਰੋਂ ਸਿੱਧਾ ਗੁਰਦਾਸਪੁਰ ਵੱਲੋਂ ਹੀ, ਤੇ ਕੱਲ ਨੂੰ ਹੁਣ Diwali ਹੈ, ਤੇ ਫੇਰ ਮੈਂ ਵੀ ਜੇ ਜਾਣ ਦੇ ਚੱਕਰਾਂ 'ਚ ਪਏ
ਸੀ।
ਨਾਲੇ ਸਾਰੇ ਹੁਣ ਟੀਮ ਇਕੱਠੀ ਹੋਈ ਆ ਹਨਾ।
ਚਲੋ ਕੋਈ ਗੱਲ ਨਹੀਂ, ਯਾਰ ਕੀ ਹੋਇਆ, ਸਾਂਝੇ
ਤੇ
ਐਤਕੀ ਹੁਣ ਆਂਟੀ
ਘਰ,
ਕੋਈ ਗੱਲ ਨਹੀਂ, ਸਾਨਾ
ਹੁਣਾਂ ਦੇ ਘਰ ਆਏ।
ਇਹ ਵੀ
ਸਾਂਝੇ ਘਰ।
ਆਏ ਆਏ ਤੇ ਦੇਣ ਹੀ ਆਣਾ।
ਸਾਡਾ ਆਪਣਾ ਘਰ ਆ।
ਹਾਂ, ਸਹੀ ਗੱਲ ਆ।
ਬਹੁਤ ਹੀ ਜ਼ਿਆਦਾ ਖੁਸ਼ੀ ਹੋਈ ਆ। ਵੇਖੋ, ਇਹੋ ਇੱਕ ਦੂਜੇ ਨਾਲ ਪ੍ਰੇਮ ਪਿਆਰ ਦਾ ਸਤਿਕਾਰ ਹੁੰਦਾ ਨਾ, ਤੇ ਬੜਾ ਵਧੀਆ ਲੱਗਾ ਵਾ।
ਇਹਨੂੰ ਤੇ ਛੇਤੀ ਮੈਂ ਖੋਲਣ ਦੀ ਪਈ, ਮੈਂ ਵਲੌਗ ਬਣਾਉਂਗੀ ਖੋਲਾਂਗੀ ਤੇ।
ਤੇ ਸਾਰੇ ਇਦਾਂ ਹੀ ਪ੍ਰਮਾਤਮਾ ਹਰੇਕ ਦੇ ਪਰਿਵਾਰ 'ਚ ਖੁਸ਼ੀ ਦਾ ਦਿਨ ਤਿਉਹਾਰ ਲਿਆਵੇ।
ਮਹਾਰਾਜ ਇਸੇ ਤਰ੍ਹਾਂ
ਬਿਲਕੁਲ।
ਪਿਛਲੀ ਵਾਰੀ ਆਪਾਂ ਸੋਚਿਆ ਨਹੀਂ ਵੀ ਆਂਟੀ ਹੁਣੀ ਇਹ ਭਾਜੀ ਹੁਣਾਂ ਨੇ ਹਨਾ ਮੈਂਬਰ ਸਾਡੇ ਹੁਣੇ
ਖੁਸ਼ੀ
ਇਦਾਂ ਹੀ ਆ, ਹਰ ਵਾਰ ਨਵੇਂ ਨਵੇਂ Team Member ਹਨਾ ਜੁੜਦੇ ਰਹਿੰਦੇ ਨੇ।
ਵੀ ਨਵੀਂ ਟੀਮ ਵੀ ਕੋਈ ਸਾਡੇ ਨਾਲ ਰਲਣੀ ਆ।
ਹਾਂਜੀ।
ਹਾਂਜੀ ਹਾਂਜੀ।
ਚਲੋ ਬਹੁਤ ਵਧੀਆ ਲੱਗਾ।
ਤੇ ਹੋਰ
ਮਹਾਰਾਜ ਇਹਨਾਂ ਨੂੰ ਹੋਰ ਤਰੱਕੀਆਂ ਬਖਸ਼ੇ।
ਫੋਨ ਆ ਗਿਆ ਬਾਜ ਦਾ।
ਫੋਨ ਵੀ ਅੰਦਰ ਕਹਿੰਦਾ ਪਹਿਲਾਂ ਖੋਲਣਾ ਵਾ, ਕਰਦ ਵੇਖੋ ਫੜੀ ਉਹਨੇ।
ਇੱਕ ਤੇ ਉਹਨੇ ਪੂਰੀ ਭੱਜ ਦੌੜ ਪਾਈ ਏ। ਅੱਛਾ, ਖੋਲਣ ਨੂੰ
ਇਹ ਉਧਰ ਮੜਾ ਮਾਰਿਓ ਗੁੱਸੇ 'ਚ ਨਹੀਂ ਤੇ ਕਰਦ ਫੜੀ ਭਾਬੀ ਜੀ ਨੇ।
ਨਹੀਂ ਆਂਦਾ ਖੋਲ ਗਿਫਟ
ਨਹੀਂ, ਕਹਿੰਦਾ ਵਾ
ਉਹਨੂੰ ਇਹ ਖੋਲੋ,
ਖੋਲ ਕਰ।
ਕਰਦ ਫੜਾਓ, ਮੈਨੂੰ ਮੈਂ ਖੋਲਣਾ ਵਾ।
ਅੱਛਾ,
ਉਹ ਪਾਪਾ ਦਾ ਫੋਨ ਆ ਗਿਆ, ਪਹਿਲਾਂ ਗੱਲ ਕਰ ਲਾ।
ਤੁਸੀਂ ਫੜਾ ਦਿਓ ਉਹਨੂੰ।
ਹੈਲੋ।
ਚਲੋ ਜੀ, ਕਰੀਏ ਫਿਰ ਆਪਾਂ ਹੁਣ।
ਹਾਂਜੀ, ਚਲੋ ਹੁਣ ਆਪਾਂ ਬਣਾਉਂਦੇ ਹਾਂ ਆਪਣੀ ਵੀਡੀਓ, ਕੰਟੀਨਿਊ ਕਰੀਏ।
ਚਲੋ ਜੀ,
ਤੇ ਸਾਰੇ ਜਣੇ ਤੁਸੀਂ ਇਦਾਂ ਜਿੱਦਾਂ Pinder Nav channel ਨੂੰ ਪਿਆਰ ਦਿੰਦੇ ਜੇ, ਸਾਰਿਆਂ ਦੇ ਚੈਨਲ ਨੂੰ ਪਿਆਰ ਦਿਓ। ਤੇ ਪਿੰਦਰ ਨਾਲ
ਜਿੰਨੇ ਵੀ ਸਾਰੇ ਚੈਨਲ ਨੇ ਤੇ ਇੱਕ ਵਾਰੀ ਨਾਂ ਲੈ ਦਿਓ ਭਾਜੀ ਸਾਰਿਆਂ ਚੈਨਲਾਂ ਦਾ ਤੁਸੀਂ।
ਹਾਂਜੀ,
ਪਹਿਲਾਂ ਤੁਹਾਡੇ ਸੀਨੀਅਰ ਜੋ ਨੇ Pinder Nav channel ਨੂੰ, ਉਹਨਾਂ ਨੂੰ ਤੁਸੀਂ ਸਾਰਿਆਂ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਤੇ ਉਸ ਤੋਂ ਬਾਅਦ ਤੁਸੀਂ ਸਮਰ ਭਾਬੀ ਜੀ ਦਾ ਚੈਨਲ ਕੀ ਆ, ਨੇਮ ਦੱਸਿਓ ਮੈਨੂੰ ਪਤਾ,
ਗਿੱਲ ਗਿੱਲ ਬ੍ਰਦਰ,
ਗਿੱਲ ਫੈਮਿਲੀ।
ਗਿੱਲ ਫੈਮਿਲੀ ਆ ਨਾ, ਗਿੱਲ ਫੈਮਿਲੀ ਨੂੰ ਕਰਿਓ।
ਗਿੱਲ ਗਿੱਲ
ਉਸ ਤੋਂ ਬਾਅਦ ਰਿਸ਼ਪਾਲ ਭਾਜੀ ਦਾ ਵੀ ਹੈਗਾ, ਦੱਸੋ ਤੁਸੀਂ।
ਹਾਂਜੀ, ਉਹ ਆਂਟੀ ਉਹਨਾਂ ਦਾ।
ਹੇਰ ਸਾਹਿਬ ਜ਼ੀਰੋ ਛੇ।
ਹਾਂਜੀ, ਇਹਨਾਂ ਦਾ ਵੀ। ਤੇ ਉਸ ਤੋਂ ਬਾਅਦ ਲਵ ਗੁਰਲੀਨ ਚੈਨਲ ਆ, ਸਾਨੂੰ ਵੀ ਪਿਆਰ ਦਿਓ।
ਐਂਡ ਤੇ ਸਾਡੇ ਤੇ ਆ ਗਏ।
ਤੇ ਸਾਰਿਆਂ ਚੈਨਲਾਂ ਨੂੰ ਪੂਰੀ
ਭਾਜੀ ਹੁਣਾਂ ਨੇ
ਮਰਜ਼ੀ ਆ ਤੁਹਾਡੀ ਜੇ ਇਹਨਾਂ ਦਾ ਕਰਨਾ ਹੈ ਤੇ।
ਸਪੋਰਟ ਕਰਿਓ।
ਭਾਜੀ ਹੁਣਾਂ ਨੇ ਆਪਣੀ ਬੇਟੀ ਦੇ ਵਿਆਹ ਦੇ ਹਨਾ ਜਿੰਨੇ ਵੀ ਵਲੌਗ ਨੇ ਉਹ ਅਪਲੋਡ ਕਰਨੇ ਨੇ, ਤੇ ਸਾਰੇ ਜਣੇ ਜਾ ਕੇ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ।
ਹਾਂ, ਉਹ ਵਾਲੇ ਇਹਨਾਂ ਦੇ ਚੈਨਲ ਤੇ ਆਉਣਗੇ।
ਤੇ ਸਾਰੇ ਜਾਣੇ ਜ਼ਰੂਰ ਵੇਖਿਓ ਵਲੋਗ, ਕਿਉਂਕਿ ਸਾਰੀ ਟੀਮ ਉੱਤੇ ਸ਼ਾਮਲ ਜੇ ਤਾਂ ਪੂਰਾ ਇੰਜੋਏ ਕੀਤਾ ਜੀ।
ਹੇਰ ਸਾਹਿਬ, ਹੇਰ ਸਾਹਿਬ ਜ਼ੀਰੋ ਛੇ, ਓਕੇ।
ਭਾਜੀ ਉਹਦੇ ਨਾਲ ਸਾਨੂੰ। ਹਾਂਜੀ, ਠੀਕ ਭਾਜੀ,
ਤੇ ਇਹ
ਇਹ ਵੀ ਗੁੱਸਾ ਗੁੱਸਾ ਨਾ ਮੰਨਣ ਦਾ ਸਟਾਈਲ ਆ, ਦਬਕਾਉਣ ਨਹੀਂ ਦੇ ਤੁਹਾਨੂੰ, ਪਿਆਰ ਨਾਲ ਸਮਝਾਉਂਦੇ ਆ।
ਪਿਆਰ ਨਾਲ ਸਮਝਾਉਂਦੇ।
ਭਾਜੀ ਬੜਾ ਉਦਣ ਇੰਨਾ ਵਧੀਆ ਲੱਗਾ ਨਾ, ਸਾਰੀ ਫੈਮਿਲੀ ਬਹੁਤ
ਨਹੀਂ, ਵਧੀਆ ਰਿਹਾ ਸੀ ਉਦਾਂ, ਮਜ਼ਾ ਆਇਆ ਸੀ।
ਹਾਂਜੀ
ਵਧੀਆ ਸੀ ਇੰਨੀ ਵਧੀਆ ਸੀ, ਸਾਨੂੰ ਮਾਸਾ ਨਹੀਂ ਮਹਿਸੂਸ ਹੋਇਆ।
ਉਦਾਂ ਨੇ ਤਾਂ ਉਦਾਂ ਨੇ ਤਾਂ ਭਾਵੇਂ ਕਿਸੇ ਰਿਸ਼ਤੇਦਾਰ ਦੇ ਜਾਈਏ ਨਵੇਂ ਨਵੇਂ ਜਾਂ ਪਹਿਲੀ ਵਾਰੀ ਤੇ ਹੁੰਦਾ ਥੋੜਾ ਜਿਹਾ, ਉੱਥੇ ਵੇਖ ਲਓ ਕੋਈ ਨਹੀਂ ਇਹੋ ਜਿਹਾ ਹੋਇਆ
ਹਾਂ,
ਨਹੀਂ ਜਾਪਿਆ ਹੀ ਨਹੀਂ ਤੇ।
ਵੀ ਆਪਾਂ ਜਾਂ ਕਿਤੇ ਆਏ ਆ ਜਾਂ ਨਹੀਂ।
ਸਾਰਿਆਂ ਨੇ ਬੜਾ ਹੀ ਚਾਅ ਕੀਤਾ ਸੀ, ਬਹੁਤ
ਹਾਂਜੀ।
ਹੂੰ।
ਬਹੁਤ ਵਧੀਆ ਸੀ ਤੇ ਬਹੁਤ ਵਧੀਆ ਰਿਹਾ ਸਾਰਾ।
ਖੁਸ਼ੀ ਸਾਰੇ ਜਾਣੇ।
ਇੱਕ ਗੱਲ ਹੋਰ ਕਰਨੀ, ਕਿੰਨਾ ਚਿਰ ਹੋ ਗਿਆ ਭਲਾ ਆਪਾਂ ਨੂੰ ਅਟੈਚਮੈਂਟ ਨੂੰ ਆਪਣੇ ਚੈਨਲ ਨਾਲ, ਪਿੰਦਰ ਨਾਮ ਚੈਨਲ ਨਾਲ? ਮੇਰੇ ਹਿਸਾਬ ਨਾਲ ਦੋ ਤਿੰਨ ਸਾਲ ਹੋ ਗਏ,
ਹਾਂਜੀ, ਢਾਈ ਸਾਲ, ਹਾਂਜੀ, ਢਾਈ ਸਾਲ ਹੋ
ਤਿੰਨ ਤਿੰਨ ਕੁ ਸਾਲ ਦਾ ਮੇਰੇ ਹਿਸਾਬ ਨਾਲ।
ਤਿੰਨ ਸਾਲ ਦਾ ਹੋ ਗਿਆ ਪੀਰੀਅਡ, ਤੇ ਅਜੇ ਤੱਕ ਗੁਰੂ ਰਾਮਦਾਸ ਦੀ ਕਿਰਪਾ ਨਾਲ ਬਹੁਤ ਹੀ ਵਧੀਆ ਜਰਨੀ ਰਹੀ ਆ ਤੇ ਅੱਗੇ ਵੀ
ਤਿੰਨ ਸਾਲ ਹੋ ਗਏ।
ਨਹੀਂ ਚਲੋ ਵਾਹਿਗੁਰੂ ਸਾਰਿਆਂ ਦਾ ਇਸੇ ਤਰ੍ਹਾਂ ਹਨਾ ਪਿਆਰ ਬਣਾਈ ਰੱਖੇ।
ਵਾਹਿਗੁਰੂ ਇਦਾਂ ਹੀ ਰੱਖੇ ਤੇ ਨਾਲ ਜਿਹੜੇ ਜੁੜੇ ਨੇ ਭੈਣ ਭਰਾ ਹੋਰ ਵੀ, ਇਹਨਾਂ ਦਾ ਵੀ ਸੰਯੋਗ ਲੰਮੇ ਟਾਈਮ ਤੱਕ ਚੱਲੇ।
ਹੂੰ।
ਮੇਰੇ ਹਿਸਾਬ ਨਾਲ ਅੱਠ ਨੌ ਮਹੀਨੇ ਸਾਡੇ ਵੀ ਹੋ ਗਏ ਆ, ਮਾਰਚ
ਹੋਰ ਸਹੀ ਗੱਲ।
ਹਾਂਜੀ ਹਾਂਜੀ।
ਦੇ ਲਾਗੇ ਛਾਗੇ ਆਏ, ਮਾਰਚ ਦੇ।
ਹੂੰ।
ਹਾਂਜੀ ਹਾਂਜੀ
ਕਿੱਦਾਂ ਦਾ ਲੱਗਾ ਭਾਜੀ ਤੁਹਾਨੂੰ?
ਇਦਾਂ ਹੀ ਸਾਰੇ ਇੱਕ ਦੂਜੇ ਦੇ ਸਾਥ ਦੇ ਨਾਲ ਹੀ।
ਪਰ ਨਾ ਇਹ ਮੇਰੀ ਘਰ ਦੀ ਨੂੰ ਨਹੀਂ ਲੈਂਦਾ ਵਿੱਚ, ਉਹ ਗੁੱਸਾ ਕਰਦੀ ਆ।
ਨਹੀਂ ਉਹ ਨਾ ਉਹਦਾ ਸਿਰਫ ਨਾ ਪਤਾ ਕੀ ਗੱਲ ਸੀ, ਉਦੋਂ ਜਿਹੜੀ ਸਟੋਰੀ ਸਟੋਰੀ ਸ਼ੁਰੂ ਕੀਤੀ ਸੀ ਤੇ ਉਹ
ਭਾਜੀ ਉਦੋਂ ਪਤਾ ਕੀ ਸੀ, ਉਦੋਂ ਹੁਣ ਦੀਦੀ ਦੀ ਬਾਂਹ ਕਰਕੇ ਹੋਇਆ ਸੀ ਨਾ ਥੋੜਾ ਜਿਹਾ।
ਹਾਂਜੀ
ਇਹਨਾਂ ਦੇ ਮਿਸਿਸ ਦੇ ਜਿਹੜੇ ਵੇਖਿਆ ਐਕਸੀਡੈਂਟ ਹੋ ਗਿਆ ਸੀ ਜਦੋਂ ਇਹਨਾਂ ਦੀ ਸਕੂਟਰੀ ਵੀ ਆਖੜੇ ਵੱਜ ਵੁੱਜ ਗਈ।
ਹਾਂਜੀ ਹਾਂਜੀ
ਇਸ ਕਰਕੇ ਫਿਰ ਅਸੀਂ ਆਖਿਆ ਵੀ ਉਹਨਾਂ ਨੂੰ ਰੈਸਟ ਵੀ ਜ਼ਰੂਰੀ ਏ।
ਇਦਾਂ ਕਰਿਓ ਭਾਜੀ, ਹੁਣ ਤੁਸੀਂ ਨਾ ਜੇ ਉਹਨਾਂ ਨੇ ਇਹ ਕਿਹਾ ਨਾ, ਕਿਤੇ ਨਾ ਕਿਤੇ ਜਾ ਕੇ ਐਡਜਸਟ ਕਰ ਲਓ।
ਕੋਈ ਗੱਲ ਨੀ, ਮੈਂ
ਕੋਈ ਗੱਲ ਨਹੀਂ,
ਅੱਗੋਂ ਜਦੋਂ ਸਟੋਰੀ
ਹਾਂਜੀ,
ਹਾਂ,
ਬਣਾਵਾਂਗੇ ਉਦੋਂ
ਆਪਾਂ ਹੁਣ ਜਿੱਦਣ ਨਾ ਨਾ ਕਿਤੇ ਕਿਉਂ ਜਾ ਕੇ ਆਪਾਂ ਹੁਣ ਜਿੱਦਣ ਕਰਾਂਗੇ ਉਦਣ ਲੈ ਆਵਾਂਗੇ ਆਪਾਂ ਮੰਮੀ ਤੇ ਬਣਾਇਆ ਹੀ ਭਾਬੀ ਤੇ।
ਉਦੋਂ ਆਪਾਂ ਉਹਨਾਂ ਨੂੰ ਬੁਲਾ ਲਾਂਗੇ, ਉਹਨਾਂ ਦੀ ਰੀਝ ਵੀ ਪੂਰੀ ਕਰ
ਬਿਲਕੁਲ
ਕੋਈ ਗੱਲ ਨਹੀਂ।
ਦੇਣੀ ਹੈ, ਬਹੁਤਾ ਟਾਈਮ ਨਹੀਂ
ਬਿਲਕੁਲ ਬਿਲਕੁਲ।
ਸਿਰ ਇਹ ਆ ਵੀ ਹੁਣ ਜਿੱਦਾਂ ਜ਼ਿਆਦਾ ਸੀਨ ਨਹੀਂ ਪੈਂਦੇ ਵੀ ਜਿੱਦਾਂ ਹੁਣ ਇਹਨਾਂ ਦੀ ਮੰਮੀ ਬਣਾਇਆ ਤੇ ਜੇ ਰੋ
ਪੈਣ ਦੇਣਾ। ਹਾਂ,
ਸਾਨੂੰ ਅੱਗੇ ਹੈਗਾ ਸੀ ਕਿ ਕੁੜੀ ਦੇ ਸਹੁਰੇ ਵੇਖਣਗੇ ਕੀ ਕਹਿਣਗੇ, ਉਹ ਬੜੇ ਆਰਾਮ ਨਾਲ ਸਾਰਾ
ਰੋਜ਼ ਆਉਣਾ ਤਾਂ ਵੀ ਕੋਈ ਗੱਲ ਨਹੀਂ।
ਪਰ ਭਾਜੀ ਉਹ ਤੇ ਬੜੇ ਖੁਸ਼ ਸੀ ਸਾਰੇ ਜਣੇ, ਬਹੁਤ ਖੁਸ਼ ਸੀ।
ਪਰਿਵਾਰ ਸਾਰਾ ਪਰਿਵਾਰ ਬੜੇ ਆਰਾਮ ਨਾਲ ਬਹਿ ਕੇ ਵੇਖਦੇ ਉਹ ਸ਼ਾਮ ਨੂੰ।
ਵੇਖੋ, ਜਿਹੜੇ ਜੈਨੂਅਲ ਨੇ, ਸਮਝਦਾਰ ਸਾਰੇ ਨੇ ਤੇ
ਹੂੰ।
ਤੁਹਾਡੇ ਵੀਰ ਜੀ ਭਾਬੀ ਜੀ ਸਾਨੂੰ ਮਿਲੇ।
ਉਹਨਾਂ ਨੂੰ ਪਤਾ ਵੀ ਇੱਕ ਕੰਟੈਂਟ ਨੇ,
ਬਿਲਕੁਲ।
ਵੱਡੇ ਕੁੰਡਾ ਹਾਕੀ
ਮਤਲਬ ਪਰਿਵਾਰਕ ਕੰਟੈਂਟ ਨੇ।
ਹਾਂਜੀ ਹਾਂਜੀ, ਮਿਲੇ।
ਫੜੀ ਹੋਣੀ ਹੱਥ 'ਚ।
ਉਹਨਾਂ ਨੂੰ ਭਾਜੀ ਕੀ ਹੋਇਆ ਪਹਿਲਾਂ ਹੀ
ਤੇ ਸਾ
ਗੋਡੇ ਦਾ ਆਪਰੇਸ਼ਨ ਕਰਾਇਆ।
ਕੁਝ? ਅੱਛਾ ਅੱਛਾ, ਠੀਕ।
ਤੇ ਸਾਰੇ ਜਾਣਿਆਂ ਨੂੰ ਫਿਰ Diwali ਲਈ love you, love you to all, happy Diwali.
ਚਲੋ ਜੀ ਠੀਕ ਹੈ ਜੀ।